ਵਿੱਚ ਹੀ ਗਿਆ, ਵਿੱਚ ਹੀ ਗਿਆ ਯਾਰ।
ਖੜਾ ਸੀਗਾ, ਆਹ ਦੀ ਗਲਤੀ ਹੈ ਬੰਦੇ ਖੜਾ ਸੀਗਾ, ਪਿੱਛੇ ਵੱਜਾ, ਇਹ ਵੱਜਾ।
ਆਹ ਦੀ ਗਲਤੀ ਆ।
ਵਿੱਚ ਬੰਦਾ ਹਜੇ ਤੱਕ ਫਸਿਆ। ਬਹੁਤ ਜ਼ਿਆਦਾ ਭਿਆਨਕ ਐਕਸੀਡੈਂਟ ਹੋਇਆ ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ, ਕੋਟ ਈਸੇ ਖਾਂ ਵਿੱਚ ਬਹੁਤ ਭਿਆਨਕ ਐਕਸੀਡੈਂਟ। ਆਹ ਦੇਖੋ ਜੀ, ਗੱਡੀ ਦੇ ਵਿੱਚ ਬੰਦਾ ਫਸਿਆ ਹੋਇਆ ਜੀ, ਮੋਟਰਸਾਈਕਲ ਵਾਲਾ ਬੰਦਾ। ਬਹੁਤ ਭਿਆਨਕ ਐਕਸੀਡੈਂਟ। ਆਹ ਵੇਖੋ ਜੀ। ਬਹੁਤ ਜ਼ਿਆਦਾ ਭਿਆਨਕ ਐਕਸੀਡੈਂਟ ਹੈ ਜੀ। ਬਹੁਤ ਭਿਆਨਕ ਐਕਸੀਡੈਂਟ ਕੋਟ ਈਸੇ ਖਾਂ ਵਿੱਚ, ਬਹੁਤ ਭਿਆਨਕ ਐਕਸੀਡੈਂਟ। ਟਰੱਕ ਦੇ ਵਿੱਚ ਬੰਦੇ ਫਸੇ ਹੋਏ, ਬੰਦੇ ਟਰੱਕ ਦੇ ਵਿੱਚ ਫਸੇ ਹੋਏ ਆ। ਬਹੁਤ ਭਿਆਨਕ ਐਕਸੀਡੈਂਟ ਹੋਇਆ।
उधर तो बंदे का पूरा पैर ਦਿਖਦਾ ਪਿਆ।
ਪਰਲੇ ਪਾਸੇ ਬੰਦਾ ਫਸਿਆ ਹੋਇਆ ਉਧਰ।
ਪੁਲਿਸ ਪ੍ਰਸ਼ਾਸਨ ਵੀ ਪਹੁੰਚ ਗਿਆ ਮੌਕੇ ਤੇ।
ਜਿਆਦੇ ਬੰਦੇ ਨਾ ਬਾਈ ਅੱਗੇ ਹੋਵੋ।
ਇਹ ਜ਼ਰੂਰੀ ਹੋ ਗਿਆ ਕੰਮ, ਉਹ ਵੀ ਜ਼ਰੂਰੀ, ਬਾਕੀ ਕੰਮ ਬਾਅਦ ਵੇਖਾਂਗੇ।
ਇੱਕ ਬੰਦਾ ਵਿੱਚ ਫਸਿਆ ਹੋਇਆ ਜੀ, ਉਹਨੂੰ ਕੱਢਿਆ ਜਾ ਰਿਹਾ। ਕਰੇਨਾਂ ਵੀ ਆ ਚੁੱਕੀਆਂ ਮੌਕੇ ਤੇ। ਕੋਟ ਈਸੇ ਖਾਂ, ਜ਼ਿਲ੍ਹਾ ਮੋਗਾ, ਕੋਟ ਈਸੇ ਖਾਂ।
ਅਸੀਂ ਹੈਲਪ ਕਰ।
ਆ ਗਿਆ, ਆ ਗਿਆ ਬੰਦਾ ਬਾਹਰ ਆ ਗਿਆ, ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਆ ਬੰਦੇ ਨੂੰ ਬਾਹਰ ਕੱਢਿਆ ਜਾ ਰਿਹਾ ਵਿੱਚੋਂ।
ਸਾਰਾ ਕੁਝ ਸੈੱਟ ਹੋ ਜਾਊਗਾ, ਬਸ ਆ ਬੰਦਾ ਕੱਢ ਲਈ ਇੱਕ ਨਹੀਂ, ਸਾਰਾ ਕੁਝ ਸੈੱਟ ਹੋ ਜਾਊਗਾ। 10 ਮਿੰਟਾਂ 'ਚ ਤੇ ਕਿਸੇ ਨੇ ਨਹੀਂ ਰਹਿਣਾ।
ਬਸ।
ਓ ਯਾਰ, ਲੱਕੀ ਦੂਰ ਰੱਖਣਾ ਯਾਰ। ਉਹ ਵੀਰ, ਸਾਈਡ ਤੇ, ਸਾਈਡ ਤੇ। ਚੁੱਪ ਚੁੱਪ।
ਭਾਈ, ਸਾਈਡ ਤੇ।
ਕਰੇਨ ਵੀ ਆ ਚੁੱਕੀਆਂ ਨੇ, ਦੋ ਕਰੇਨਾਂ ਆ ਚੁੱਕੀਆਂ ਨੇ। ਬੜਾ ਹੀ ਭਿਆਨਕ ਐਕਸੀਡੈਂਟ ਹੋ ਗਿਆ ਜੀ।
ਇਹ ਮੁੰਡਾ ਇਧਰੋਂ ਉਤਰਿਆ ਹੀ ਹੁਣ। ਇਹ ਜ਼ਰੂਰੀ ਆ ਵੀਡੀਓ ਦਾ, ਸਾਰਿਆਂ ਨੂੰ ਜ਼ਰੂਰੀ ਆ ਇਹ। ਕਿੱਦਾਂ ਨਿਕਲਿਆ ਬੰਦਾ ਮੈਦਾਨ ਚ? ਮੈਂ ਕਿਹਾ ਚਲੋ ਆਹ ਤਾਂ ਨਿਕਲਿਆ, ਇੱਕ ਤਾਂ ਬੰਦਾ ਨਿਕਲ ਹੀ ਆਇਆ ਮੈਦਾਨ ਚ, ਵੀਡੀਓ ਬਣਾਉਣਾ, ਉਹ ਨਹੀਂ ਕਹਿੰਦੇ ਪਹਿਲੇ ਖਿੱਚੀ ਹੋਈ।
ਕੱਢ ਕੇ ਆਏਗਾ ਭੈਣ ਚੋਦ, 3 ਘੰਟੇ ਨਹੀਂ ਪੁਲਿਸ ਦੀ ਗੱਲ ਕਰਦਾ।
ਮੇਰਾ ਨਾਮ ਰਾਜਾ ਜੀ, ਮੈਂ ਕੋਟ ਈਸੇ ਖਾਂ ਦਾ ਜੀ। ਹਾਂ ਜੀ, ਮਗਰਲੇ ਪਾਸੇ ਸੀਗਾ ਜੀ। ਇਹ ਕੋਟ ਈਸੇ ਖਾਂ ਤੋਂ ਮੋਗੇ ਨੂੰ ਆਏ ਜਾ ਰਹੇ ਸੀਗੇ। ਜੈਡ ਪ੍ਰੋਸ ਕੰਪਨੀ ਆ ਜੀ, ਉਹ 'ਚ ਲੱਗੇ ਹੋਏ ਸੀਗੇ। ਆ ਜੇ ਦੁੱਧ ਵਾਲੀ ਗੱਡੀ ਹੈਗੀ ਆ ਜੀ, ਇਹ ਬੈਕ ਜਾਣ ਡਈ ਸੀਗੀ, ਇਹ ਸਾਈਡ ਤੇ ਖੜੇ ਸੀਗੇ। ਪਿੱਛੋਂ ਟਰੱਕ ਆਉਂਦਾ ਪਿਆ ਸੀਗਾ, ਲੋਡ ਜ਼ਿਆਦਾ ਸੀਗਾ ਉਹਦੇ ਤੇ, ਤੇ ਉਹ ਵੱਜਿਆ ਆ ਕੇ ਵਿੱਚ ਹੀ। ਮੈਂ ਸਾਈਡ ਤੇ ਹੋ ਗਿਆ, ਮੈਂ ਉਹਨੂੰ ਕਿਹਾ ਬਾਈ ਲੈ ਵੀ ਗੱਡੀ ਤੇਜ਼ ਆਉਂਦੀ ਪਈ ਆ, ਮੈਂ ਸਾਈਡ ਤੇ ਹੋ ਜਾ। ਉਹ ਤੋਂ ਉਤਰਨ ਦਾ ਮੌਕਾ ਨਹੀਂ ਮਿਲਿਆ, ਮੈਂ ਸਾਈਡ ਤੇ ਹੋ ਕੇ, ਮੋਟਰਸਾਈਕਲ ਵਾਲਾ ਬੰਦਾ ਮਰ ਗਿਆ ਜੀ, ਮੈਂ ਬਚ ਗਿਆ। ਤੇ ਖੜਾ ਕਰਕੇ ਨਾ ਮੈਂ ਸਾਈਡ ਤੇ ਹੋ ਗਿਆ ਸੀਗਾ। ਨਹੀਂ, ਖੜੇ ਹੋਏ ਸੀਗੇ ਜੀ। ਖੜਿਆਂ ਦੇ ਵਿੱਚ ਹੀ ਵੱਜਿਆ ਜੀ, ਜਿਵੇਂ ਆ ਖੜੇ ਹੋਏ ਨਾ। ਹਾਂ, ਆਹ ਵਿੱਚ ਵੱਜਿਆ ਜੀ। ਹਾਂਜੀ, ਹਾਂਜੀ।
ਮੇਰਾ ਨਾਮ ਲਵਪ੍ਰੀਤ ਸਿੰਘ ਜੀ, ਕੋਟ ਈਸੇ ਖਾਂ। ਮੇਰੇ ਤਾਇਆ ਜੀ ਸੀ, ਧਰਮਕੋਟ ਰੋਡ ਤੇ ਹਰਬੰਸ ਨਰਸਿੰਗ ਹੋਮ ਦੇ ਕੋਲ ਜੀ। ਇਹ ਜੀ ਇੱਥੇ ਮੋਗੇ ਫੈਕਟਰੀ ਦੇ ਵਿੱਚ ਜੌਬ ਕਰਦੇ ਜੀ, ਆਪਣਾ ਮਸਾਲਾ ਫੈਕਟਰੀ ਦੇ। ਪਤਾ ਨਹੀਂ ਘਟਨਾ ਕਰਮ ਜੀ, ਆ ਪਿੱਛੇ ਗੱਡੀ ਖੜੀ ਹੈ ਜੀ ਦੁੱਧ ਵਾਲੀ ਅੱਬੇ ਨਾਰੰਗ ਦੀ ਜੀ। ਇਹ ਇੱਥੇ ਕੰਡੇ ਤੇ, ਇੱਥੇ ਅੱਗੇ ਵੀ ਹੈਵੀ ਹੈ, ਵੈਸੇ ਕੰਡੇ ਦੀ ਇੱਥੇ ਚਾਹੀਦੀ ਨਹੀਂ ਹੈਗੀ। ਜਿਹੜਾ ਟੀ ਪੁਆਇੰਟ ਆ ਇੱਥੇ, ਇੱਥੇ ਕੋਈ ਵੀ ਹੈਵੀ ਗੱਡੀਆਂ ਇੱਥੋਂ ਮੁੜਦੀਆਂ ਨੇ, ਕੋਈ ਨਹੀਂ ਪਿੱਛੇ ਨਾ ਕੋਈ ਬੰਦਾ ਰੱਖਿਆ ਇਹਨਾਂ ਨੇ ਵੀ ਪਿੱਛੇ ਧੁੰਦ ਕਾਰਨ ਕੋਈ ਬੰਦਾ ਖਿਲਾਰ ਲਈਏ ਅਸੀਂ, ਵੀ ਕੋਈ ਅੱਗੋਂ ਆਉਂਦਾ ਜਾਂ ਕੋਈ ਗੱਡੀ ਬੈਕ ਕਰਾਉਂਦੇ ਪਏ ਅਸੀਂ, ਕੋਈ ਬੰਦਾ ਨਹੀਂ। ਅੰਨ੍ਹੇ ਵਾਹ ਇੱਥੇ ਧੁੰਦ ਦੇ ਵਿੱਚ ਗੱਡੀ ਬੈਕ ਕੀਤੀ ਤੇ ਉਹ ਮਗਰੋਂ ਮੋਟਰਸਾਈਕਲ ਤੇ ਆਉਂਦੇ ਪਏ ਸੀ, ਉਹਨਾਂ ਨੇ 2 ਮਿੰਟ ਰੋਕਿਆ ਵੀ ਚਲੋ ਰਾਹ ਦਊਗਾ ਤੇ ਮੈਂ ਲੰਘਾਵਾਂ। ਪਿੱਛੋਂ ਇੱਕ ਟਰੱਕ ਆਇਆ, ਉਹਨੇ ਵਿੱਚੇ ਇਹਨੂੰ ਫੇਹਤਾ ਜੀ। ਵੀ ਟਰੱਕ ਵੀ ਸਾਰਾ ਟਾਇਰ ਜੋ ਵੀ ਬਾਂਹ ਲੱਤ ਅਲੱਗ ਹੋ ਗਈ, ਮੌਕੇ ਤੇ ਡੈਥ ਹੋ ਗਈ ਜੀ ਇਹਨਾਂ ਦੀ ਲਾਪਰਵਾਹੀ ਦੇ ਕਾਰਨ। ਗੱਡੀ ਨੰਬਰ ਤੁਸੀਂ ਆਪਦਾ ਚੈੱਕ ਕਰ ਲਿਓ ਜੀ, ਇਹਦਾ ਅੱਬੇ ਨਾਰੰਗ ਦੀ ਗੱਡੀ ਆ ਦੁੱਧ ਵਾਲੀ। ਉੱਤੋਂ ਜੀ ਇਹਨਾਂ ਨੂੰ ਕਿਹਾ ਜੀ ਦੁੱਧ ਖਾਲੀ ਕਰੋ ਜੀ, ਗੱਡੀ ਕਢਾਓ, ਇਹਨਾਂ ਨੇ ਕਹਿੰਦੇ ਜੀ ਸਾਡਾ 20 ਲੱਖ ਦਾ ਨੁਕਸਾਨ ਹੁੰਦਾ ਜੀ, ਅਸੀਂ ਦੁੱਧ ਨਹੀਂ ਖਾਲੀ ਕਰਾ ਸਕਦੇ। 2-2.5 ਘੰਟੇ, 3 ਘੰਟੇ ਲਾਸ਼ ਵਿੱਚ ਹੀ ਦੱਬੀ ਰਹੀ ਜੀ ਉਹਦੇ ਟਰੱਕ ਦੇ। ਇੰਨੀ ਲਾਪਰਵਾਹੀ ਇੱਥੇ ਪ੍ਰਸ਼ਾਸਨ ਦੀ ਹੋਈ ਪਈ ਜੀ। ਇੱਕ ਆਹ ਕੰਡੇ ਦਾ ਬਹੁਤ ਗਲਤ ਕੰਮ ਆ ਜੀ, ਕੰਡਾ ਬਿਲਕੁਲ ਟੀ ਪੁਆਇੰਟ ਤੇ ਆ। ਇਹ ਕੰਡਾ ਵੇਖੋ ਜੀ, ਕੰਡਾ ਬੰਦ ਹੋਣਾ ਚਾਹੀਦਾ।
ਪਰਿਵਾਰ ਦੇ ਵਿੱਚ ਇੱਕ ਜੀ ਬੱਚਾ, ਉਹ ਛੋਟਾ ਮੁੰਡਾ, ਉਹ ਬਿਲਕੁਲ ਉਹ ਵੀ ਥੋੜਾ ਜਿਹਾ ਮੈਂਟਲੀ ਅਪਸੈਟ ਆ ਥੋੜਾ ਜਿਹਾ, ਜਾਣੀ ਕਿ ਵੀ ਇੰਨੀ ਹੈ ਨਹੀਂ ਸੱਤ ਬੁੱਧੀ ਉਹਨੂੰ ਵੀ, ਤੇ ਬਾਕੀ ਬਜ਼ੁਰਗ ਮਾਂ ਪਿਓ ਨੇ ਉਹ ਵੀ ਨਾਲ ਤੇ ਘਰ ਦਾ ਜੇ ਕੱਚੀ ਛੱਤ ਉਹ ਵੀ ਨਹੀਂ ਪਈ, ਬਹੁਤ ਬੁਰਾ ਹਾਲ ਆ, ਘਰ ਦਾ ਗੁਜ਼ਾਰਾ ਬੜਾ ਔਖਾ, ਇਹਦੇ ਸਿਰ ਤੇ ਹੀ ਸਾਰਾ ਘਰ ਦਾ ਗੁਜ਼ਾਰਾ ਸੀ। ਅਸੀਂ ਇਹੀ ਮੰਗ ਕਰਦੇ ਜੀ ਵੱਧ ਤੋਂ ਵੱਧ ਇਨਸਾਫ ਮਿਲੇ ਇਹਨਾਂ ਨੂੰ, ਸਜ਼ਾ ਮਿਲੇ ਜੀ ਇਹਨਾਂ ਨੂੰ, ਜਿਹੜੀ ਬਣਦੀ ਇਹਨਾਂ ਤੇ ਕਾਰਵਾਈ ਕੀਤੀ ਜਾਵੇ ਜੀ ਇਹਨਾਂ ਦੀ ਵੱਧ ਤੋਂ ਵੱਧ। ਇਹਨਾਂ ਦੀ 1%, 100% ਗਲਤੀ ਇਹਨਾਂ ਦੀ ਹੈ ਜੀ। ਆ ਤੁਸੀਂ ਵੇਖ ਲਓ ਟਰੱਕ ਕਿਹੜੇ ਹਿਸਾਬ ਨਾਲ ਲੱਗਾ ਹੋਇਆ, ਦੁੱਧ ਵਾਲਾ ਕੈਂਟਰ, ਇਹਦਾ ਨੰਬਰ ਪਲੇਟ ਵਿਖਾਓ ਤੇ ਦੂਜੇ ਦੀ ਵੀ ਟਰੱਕ ਦੀ ਵੇਖੋ। ਇਹਨਾਂ ਦੇ ਕਰਕੇ ਇੱਕ ਹੋਰ ਵਿਚਾਰੇ ਰਾਹਗੀਰ ਜਾਂਦੇ ਪਏ ਸੀਗੇ ਚਾਰ ਗੱਡੀ ਦੇ ਵਿੱਚ, ਉਹਨਾਂ ਦਾ ਵੀ ਬਹੁਤ ਭਾਰੀ ਨੁਕਸਾਨ ਹੋਇਆ। ਉਹਨਾਂ ਨੂੰ ਮੋਗੇ ਹਸਪਤਾਲ ਦੇ ਵਿੱਚ ਐਡਮਿਟ ਕਰਾਇਆ ਗਿਆ। ਉਹਨਾਂ ਦੀਆਂ ਵਿਚਾਰਿਆਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ, ਇੱਕ ਟਰੱਕ ਵਾਲੇ ਦੀਆਂ ਵੀ ਲੱਤਾਂ ਟੁੱਟੀਆਂ ਨੇ। ਇਹਨਾਂ ਦਾ ਡਰਾਈਵਰ ਅੱਬੇ ਨਾਰੰਗ ਦਾ ਫਰਾਰ ਹੋ ਗਿਆ। ਉੱਤੋਂ ਉਹਨਾਂ ਨੇ ਕਿਹਾ ਵੀ ਕਿੱਥੇ ਜੇ ਤੁਸੀਂ, ਕੀ ਹਿਸਾਬ ਕਿਤਾਬ ਕਿ ਰਾਜਸਥਾਨ ਗਏ ਚਲੇ, ਅਸੀਂ ਨਹੀਂ ਕਿਸੇ ਦਾ ਲੈਣਾ ਦੇਣਾ, ਸਾਡਾ 20 ਲੱਖ ਦਾ ਦੁੱਧ ਆ, ਕਹਿੰਦਾ ਨੁਕਸਾਨ ਨਹੀਂ ਹੋਣਾ ਚਾਹੀਦਾ। ਮੈਂ ਗੇਟ ਵਾਲ ਖੋਲਣ ਲੱਗਾ ਸੀ, ਕਹਿੰਦੇ ਨਹੀਂ ਖੋਲਣਾ, ਸਾਡਾ 20 ਲੱਖ ਦਾ ਦੁੱਧ ਆ। ਇਹਦੇ ਸਿਰਫ ਇਹਨਾਂ ਦੇ ਦੁੱਧ ਦੀ ਕੀਮਤ ਆ ਬਸ, ਬੰਦੇ ਦੀ ਕੋਈ ਕੀਮਤ ਨਹੀਂ ਜੀ, ਇੱਕ ਪੈਸੇ ਦੀ ਕੀਮਤ ਨਹੀਂ ਹੈਗੀ ਬੰਦੇ ਦੀ। ਸਾਡਾ ਬੰਦਾ ਇਹਦਾ ਬਹੁਤ ਨੁਕਸਾਨ ਹੋਇਆ, ਸਾਨੂੰ ਮੁਆਵਜ਼ਾ ਦਵਾਇਆ ਜਾਵੇ ਜੀ, ਜਿਹੜਾ ਵੀ ਜੋ ਵੀ ਬਣਦਾ ਇਹਦੀ ਕਾਰਵਾਈ ਕੀਤੀ ਜਾਵੇ ਇਹਨਾਂ ਤੇ ਵੱਧ।
ਗੁਰਦੇਵ ਸਿੰਘ। ਇਹ ਬੱਜਰੀ ਵਾਲੀ ਗੱਡੀ ਬੜੀ ਤੇਜ਼ ਆਉਂਦੀ ਸੀ ਮਗਰੋਂ, ਉਹ ਰੁਕੀ ਨਹੀਂ, ਬੈਕ ਹੁੰਦੀ ਸੀ। ਤੇ ਇਹ ਸਾਈਕਲ ਵਾਲਾ ਤਾਂ ਮਗਰ ਉਹਦੇ ਪਰਲੇ ਪਾਸੇ ਆਉਂਦਾ ਸੀ, ਆ ਜਿਹੜੀ ਬੱਜਰੀ ਵਾਲੀ ਗੱਡੀ ਨਾ, ਤੇ ਉੱਥੋਂ ਮੋੜਨ ਲੱਗਾ ਸੀ। ਉਹ ਬਾਹਰ ਨਿਕਲਿਆ ਇੱਕ ਮੁੰਡਾ, ਦੋ ਜਾਣੇ ਸੀਗੇ, ਇੱਕ ਛਾਲ ਮਾਰ ਕੇ ਨਿਕਲ ਗਿਆ ਤੇ ਇੱਕ ਰਹਿ ਗਿਆ। ਸੱਤ ਦੀ ਹੋਣੀ ਇੱਕ ਤਾਂ ਠੀਕ ਹੈ ਤੇ ਇੱਕ ਤਾਂ ਇੱਥੇ ਆਵੇ
ਜਿਹੜਾ ਮੋਟਰਸਾਈਕਲ ਵਾਲਾ ਸੀ।
ਹਾਂ, ਉਹ ਗੁਜ਼ਰ ਗਿਆ।
ਅੱਜ ਕਰੀਬ 8:30 ਵਜੇ ਦੇ ਇੱਕ ਆ ਜਿਹੜਾ ਹੈਗਾ ਧਰਮਕੰਡਾ ਹੈ ਇੱਥੇ ਕੋਟ ਈਸੇ ਖਾਂ ਚ, ਐਟਲਸ ਧਰਮਕੰਡਾ। ਐਟਲਸ ਧਰਮਕੰਡੇ ਦੇ ਉੱਤੇ ਇੱਕ ਦੁੱਧ ਵਾਲੀ ਗੱਡੀ ਜਿਹੜੀ ਹੈਗੀ ਆ, ਵੱਡਾ ਟੈਂਕਰ ਖੜਾ ਸੀਗਾ। ਉਹ ਬਿਨਾਂ ਕਿਸੇ ਰੋਕ ਲਾਇਆ, ਬਿਨਾਂ ਕਿਸੇ ਨੂੰ ਸੜਕ ਤੇ ਖੜਾਇਆ, ਇਹਨੂੰ ਦੁੱਧ ਵਾਲੀ ਵੱਡੇ ਟੈਂਕਰ ਨੂੰ ਜਿਹੜਾ ਹੈਗਾ ਬੈਕ ਕਰ ਰਿਹਾ ਸੀਗਾ। ਇਹ ਜਿਹੜਾ ਜ਼ਿਆਦਾ ਇਹਦਾ ਹਿੱਸਾ ਸੜਕ ਤੇ ਸੀਗਾ ਤੇ ਇਧਰੋਂ ਮੋਟਰਸਾਈਕਲ ਤੇ ਦੋ ਵਿਅਕਤੀ ਜਾ ਰਹੇ ਸੀਗੇ ਆਪਦੇ ਕੰਮ ਦੇ ਸਬੰਧ ਚ ਮੋਗੇ ਨੂੰ। ਉਹਨਾਂ ਨੇ ਜਦੋਂ ਅੱਗੇ ਖੜਾ ਦੇਖਿਆ, ਮੋਟਰਸਾਈਕਲ ਆਪਣਾ ਰੋਕਿਆ ਤੇ ਪਿੱਛੋਂ ਇੱਕ ਜਿਹੜਾ ਹੈਗਾ ਟਰੱਕ ਆਇਆ, ਘੋੜਾ ਟਰਾਲਾ ਬਜਰੀ ਦਾ ਭਰਿਆ ਹੋਇਆ। ਉਹਨੇ ਵੀ ਇਹਨੇ ਲਾਪਰਵਾਹੀ ਨਾਲ ਬੈਕ ਕੀਤਾ ਟਰੱਕ ਤੇ ਉਹਨੇ ਲਾਪਰਵਾਹੀ ਨਾਲ ਅੱਗੇ ਦੇਖੇ ਤੋਂ ਬਿਨਾਂ ਜਿਹੜਾ ਹੈਗਾ ਉਹ ਮੋਟਰਸਾਈਕਲ ਨੂੰ ਹਿੱਟ ਕਰਤਾ। ਮੋਟਰਸਾਈਕਲ ਜਿਹੜਾ ਹੈਗਾ ਉਹ ਟਰਾਲੇ ਦੇ ਤੇ ਦੁੱਧ ਵਾਲੇ ਟੈਂਕਰ ਦੇ ਵਿਚਾਲੇ ਆ ਗਿਆ, ਜਿਹਦੇ ਨਾਲ ਇੱਕ ਬੰਦੇ ਦੀ ਡੈਥ ਹੋ ਗਈ। ਇਹ ਐਸੀ ਕੋਈ ਗੱਲ ਨਹੀਂ ਹੈ। ਜਦੋਂ ਹੀ ਸਾਨੂੰ ਸੂਚਨਾ ਮਿਲੀ ਹੈ, ਅਸੀਂ ਸਪੈਸ਼ਲ ਆਪਰੇਸ਼ਨ ਦੇ ਵਿੱਚ ਅੱਜ ਸਵੇਰ ਦੀ ਸਾਰੀ ਫੋਰਸ ਵੀ ਗਏ ਹੋਏ ਸੀ। ਜਦੋਂ ਸਾਨੂੰ ਸੂਚਨਾ ਮਿਲੀ, ਤੁਰੰਤ ਮੈਂ ਮੌਕੇ ਤੇ ASI Jaswinder Singh, ARP ਦੀ ਟੀਮ ਤੇ ਹੋਰ ਭੇਜਤੇ ਸੀਗੇ ਲੋਕ, ਤੇ ਇੱਥੇ ਹੋਰ ਵੀ ਕਾਫੀ ਲੋਕ ਹੋ ਗਏ ਸੀ। ਬਹੁਤ ਲੋਕਾਂ ਨੇ ਹੈਲਪ ਕੀਤੀ ਹੈ। ਜਿੰਨੀ ਜਲਦੀ ਹੋ ਸਕਿਆ ਅਸੀਂ ਕੱਢ ਕੇ ਉਹਨਾਂ ਨੂੰ ਭੇਜਿਆ ਉੱਥੇ, ਕਿਉਂਕਿ ਐਕਸੀਡੈਂਟ ਜਿਹੜਾ ਹੈਗਾ ਬਹੁਤ ਜ਼ਿਆਦਾ ਭਿਆਨਕ ਸੀਗਾ। ਇਹਦੇ ਵਾਸਤੇ ਸਮਾਂ ਤਾਂ ਲੱਗਦਾ ਹੀ ਹੈ ਕੱਢਣ ਵਾਸਤੇ। ਬਸ ਅਸੀਂ ਇਹਨਾਂ ਦੀ ਸਟੇਟਮੈਂਟ ਲੈ ਕੇ ਜਿਹੜਾ ਬੰਦਾ ਨਾਲ ਸੀਗਾ ਉਹਦੇ ਮੋਟਰਸਾਈਕਲ ਤੇ ਚਸ਼ਮਦੀਦ ਗਵਾਹ, ਉਹਦੇ ਤੇ ਬਿਆਨ ਲੈ ਕੇ ਕਾਰਵਾਈ ਜਿਹੜੀ ਬਣਦੀ ਆ ਉਹ ਕਰ ਰਹੇ ਹਾਂ।